ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰ ਚੁਣੌਤੀ ਦਾ ਸਾਹਮਣਾ ਕਰ ਰਹੇ ਨੇ, ਜਿਹੜੀ ਚੁਣੌਤੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਵੱਲੋਂ ਦਿੱਤੀ ਜਾ ਰਹੀ ਹੈ। bikram majithia ਨੇ ਪਹਿਲਾਂ ਮੋਹਾਲੀ ਦੀ ਸਥਾਨਕ ਅਦਾਲਤ ਦਾ ਦਰਵਾਜ਼ਾ ਖੜਕਾਇਆ ਕਿ ਮੈਨੂੰ ਅੰਤਰਮ ਜ਼ਮਾਨਤ ਦਿੱਤੀ ਜਾਵੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰਾ ਤਾਮ ਝਾਮ ਝੋਕਿਆ। ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀ ਅਤੇ ਦੂਸਰੇ ਪਾਸੇ ਸਰਕਾਰੀ ਵਕੀਲਾਂ ਨੇ ਕੋਕੇ ਜੜ ਦਿੱਤੇ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। CM Punjab Bhagwant Mann ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ Bikram Singh Majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ। Bikram Singh Majithia ਦੀ ਜਾਨਬੋ ਐੜੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਮੈਂ ਜੇਲ੍ਹੋਂ ਬਾਹਰ ਆ ਜਾਂ ਤੇ CM Punjab Bhagwant Mann ਨੂੰ ਵਿਖਾਵਾਂ ਕਿ ਮੇਰੇ ਵਿੱਚ ਕਿੰਨੀ ਪਾਵਰ ਹੈ ਤੇ ਮੈਂ ਮੁੱਛਾਂ ਨੂੰ ਤਾਅ ਦੇ ਕੇ ਕੈਮਰੇ ਦੇ ਸਾਹਮਣੇ ਆਵਾਂ। ਲੇਕਿਨ Bikram Singh Majithia ਨੂੰ ਜੇਲ੍ਹੋਂ ਬਾਹਰ ਆਉਣ ਵਾਸਤੇ ਕੋਈ ਵੀ ਰਸਤਾ ਜਿਹੜਾ ਹੈ CM Punjab ਨੇ ਨਹੀਂ ਛੱਡਿਆ। ਜਿਸ ਜਿਸ ਅਦਾਲਤ 'ਚ ਜਾਂਦੇ ਨੇ, ਉੱਥੋਂ ਉਹਨਾਂ ਦੀ ਜ਼ਮਾਨਤ ਰੱਦ ਕਰ ਦਿੱਤੀ ਜਾਂਦੀ ਹੈ, ਕਿਉਂਕਿ ਵਿਜੀਲੈਂਸ ਡਿਪਾਰਟਮੈਂਟ ਨੇ ਇੰਨਾ ਪੱਕਾ ਚਲਾਨ ਜਿਹੜਾ ਪੇਸ਼ ਕੀਤਾ ਹੈ, ਗੁੱਲੀ ਘੜ ਕੇ ਚਲਾਨ ਪੇਸ਼ ਕੀਤਾ ਹੈ, 40,000 ਸਫ਼ਿਆਂ ਦਾ ਚਲਾਨ। ਕੋਈ ਵੀ ਅਦਾਲਤ ਉਸ ਚਲਾਨ ਨੂੰ ਵੇਖ ਕੇ Bikram Singh Majithia ਨੂੰ ਜ਼ਮਾਨਤ ਨਹੀਂ ਦੇ ਸਕਦੀ। ਇਹੀ ਵਜ੍ਹਾ ਕਿ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਜਿਹੜੇ ਮੁਖੀ ਨੇ, ਬਹੁਤ ਰੂਹਾਨੀ ਸ਼ਖਸੀਅਤ ਨੇ, ਉਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਬੁਲਾਇਆ ਗਿਆ bikram majithia ਦੇ ਵੱਲੋਂ ਤੇ BJP party join ਕਰਨ ਵਾਸਤੇ Bikram Singh Majithia active ਹੋ ਗਏ ਨੇ। ਇਹ ਕੀ ਮਾਮਲਾ ਹੈ, ਸਾਰਾ ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹਰ ਚੁਣੌਤੀ ਦਾ ਸਾਹਮਣਾ ਕਰ ਰਹੇ ਨੇ, ਜਿਹੜੀ ਚੁਣੌਤੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਵੱਲੋਂ ਦਿੱਤੀ ਜਾ ਰਹੀ ਹੈ। Bikram majithia ਨੇ ਪਹਿਲਾਂ ਮੋਹਾਲੀ ਦੀ ਸਥਾਨਕ ਅਦਾਲਤ ਦਾ ਦਰਵਾਜ਼ਾ ਖੜਕਾਇਆ ਕਿ ਮੈਨੂੰ ਅੰਤਰਮ ਜ਼ਮਾਨਤ ਦਿੱਤੀ ਜਾਵੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰਾ ਤਾਮ ਝਾਮ ਝੋਕਿਆ। ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ, ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀ ਅਤੇ ਦੂਸਰੇ ਪਾਸੇ ਸਰਕਾਰੀ ਵਕੀਲਾਂ ਨੇ ਕੋਕੇ ਜੜ ਦਿੱਤੇ ਅਤੇ ਮੋਹਾਲੀ ਦੀ ਸਥਾਨਕ ਅਦਾਲਤ ਵਿੱਚੋਂ ਪਟੀਸ਼ਨ ਦਾਇਰ ਕੀਤੀ ਗਈ ਸੀ ਜ਼ਮਾਨਤ ਤੋਂ ਲੈ ਕੇ bikram majithia ਅਤੇ bikram majithia ਦੇ ਪਰਿਵਾਰ ਅਤੇ ਵਕੀਲਾਂ ਵੱਲੋਂ, ਉਸ ਨੂੰ ਰੱਦ ਕਰ ਦਿੱਤਾ ਗਿਆ। Bikram majithia ਦੇ ਵਿਰੁੱਧ ਜਿਹੜੇ ਐਵੀਡੈਂਸ, ਜਿਹੜੇ ਸਬੂਤ ਇਕੱਠੇ ਕੀਤੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਅਫਸਰਸ਼ਾਹੀ ਨੇ, ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਘਿਰ ਗਏ ਨੇ bikram majithia। Bikram Majithia ਅਜਿਹੇ ਬੁਰੇ ਕਸੂਤੇ ਫਸੇ ਕਿ ਸਾਰੇ ਰਸਤੇ ਬੰਦ ਹੋ ਗਏ ਨੇ। ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੋ ਕਹਿੰਦੇ ਨੇ ਉਹ ਕਰਦੇ ਨੇ।
ਜੋ ਵੀ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰੰਗ ਬਰੰਗੀਆਂ ਮੱਛੀਆਂ ਹੋਰ ਅਤੇ ਮਗਰਮੱਛ ਸਾਡੀ ਰਡਾਰ ਤੇ ਨੇ, ਉਹਨਾਂ ਦੀਆਂ ਫਾਈਲਾਂ ਸਾਡੇ ਕੋਲ ਆ ਰਹੀਆਂ ਨੇ, ਉਹਨਾਂ ਫਾਈਲਾਂ ਦੇ ਆਧਾਰ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਹਮੇਸ਼ਾ ਹੀ ਆੜੇ ਹੱਥੀਂ ਲਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ bikram majithia ਨੂੰ। Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ, ਕਿਉਂਕਿ ਚੈਲੰਜ ਪਹਿਲਾਂ Bikram Majithia ਵੱਲੋਂ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਕਿਉਂਕਿ ਧਨਾਢ ਨੇ, ਅਮੀਰ ਨੇ, 5500 ਕਰੋੜ ਰੁਪਏ ਦੀ, 55,000 ਕਰੋੜ ਰੁਪਏ ਦੀ ਜਾਇਦਾਦ ਹੈ Bikram Majithia ਦੇ ਕੋਲ। ਇਸ ਗੱਲ ਦਾ ਖੁਲਾਸਾ ਖੁਦ ਸੁਖਬੀਰ ਸਿੰਘ ਬਾਦਲ ਨੇ ਕੀਤਾ ਹੈ। ਇਹ 55,000 ਕਰੋੜ ਰੁਪਏ ਦੀ ਜਾਇਦਾਦ ਬਣਾਈ ਕਿਵੇਂ ਗਈ? ਇਹ 55,000 ਕਰੋੜ ਰੁਪਏ ਆਇਆ ਕਿੱਥੋਂ? ਤੇ ਫਿਰ ਉਹਨਾਂ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਕਿਉਂ ਰੱਖੇ ਗਏ? ਇਸ ਬਾਰੇ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸੇ ਹੋਣਗੇ। ਧਨਾਢ ਹੋਣ ਕਰਕੇ Bikram Majithia ਵੱਲੋਂ ਚੈਲੰਜ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਕਦੇ ਮੁੱਛਾਂ ਨੂੰ ਤਾਅ ਦੇ ਦੇਣਾ, ਕਦੇ ਪੱਟਾਂ ਤੇ ਥਾਪੀਆਂ ਮਾਰਨੀਆਂ ਤੇ ਕਦੇ ਕਹਿਣਾ ਭਗਵੰਤ ਮਾਨਾ ਤੇਰੀਆਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਅਸੀਂ ਚੀਕਾਂ ਕਢਵਾ ਦਿਆਂਗੇ। ਲੇਕਿਨ ਕੀ ਪਤਾ ਸੀ Bikram Majithia ਨੂੰ ਕਿ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਮੇਰੀਆਂ ਝੜ ਭੁੰਡੀਆਂ ਵੀ ਉੱਡਣਗੀਆਂ ਅਤੇ ਚੀਕਾਂ ਵੀ ਪੈਣਗੀਆਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿਨ੍ਹਾਂ ਨੇ ਨਹੀਂ ਦੇਖਿਆ ਕਿ ਕਿਵੇਂ ਝੜ ਭੁੰਡੀਆਂ ਉੱਡਦੀਆਂ ਨੇ ਤੇ ਕਿਵੇਂ ਚੀਕਾਂ ਪੈਂਦੀਆਂ ਨੇ, ਉਹ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ Bikram Majithia ਦੇ ਕੋਲ ਜਾਣ, ਉੱਥੋਂ ਪਤਾ ਲੱਗ ਜਾਵੇਗਾ। Bikram Majithia ਵੱਲੋਂ ਵਾਰ-ਵਾਰ ਚੁਣੌਤੀ ਦਿੱਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਸਰਕਾਰ ਨੂੰ, ਮੈਂ ਨਿਰਦੋਸ਼, ਮੈਂ ਬੇਕਸੂਰ, ਰਾਜਸੀ ਬਦਲਾਖੋਰੀ ਦੀ ਨੀਤੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੇਰੇ ਵਿਰੁੱਧ ਕੀਤੀ ਜਾ ਰਹੀ ਹੈ। ਮੈਨੂੰ ਪੰਜਾਬ ਅਤੇ ਹਰਿਆਣਾ ਦੀ Highcourt ਤੋਂ ਕਲੀਨ ਚਿੱਟ ਮਿਲ ਗਈ ਹੈ, ਮੈਨੂੰ ਭਾਰਤ ਦੀ ਸੁਪਰੀਮ ਕੋਰਟ ਤੋਂ ਕਲੀਨ ਚਿੱਟ ਮਿਲੀ ਹੋਈ ਹੈ, ਇਸ ਦੇ ਬਾਵਜੂਦ ਮੈਨੂੰ ਕਿਉਂ ਟੰਗਿਆ ਜਾ ਰਿਹਾ ਹੈ? ਵਾਰ-ਵਾਰ ਪਟੀਸ਼ਨਾਂ ਦੇਣ ਦੇ ਬਾਵਜੂਦ ਵੀ। ਹੁਣ ਜਿਹੜਾ ਪਟੀਸ਼ਨ ਦਾਇਰ ਕੀਤੀ ਗਈ ਸੀ ਪੰਜਾਬ ਅਤੇ ਹਰਿਆਣਾ ਦੀ Highcourt ਵਿੱਚ, ਜਵਾਬਦੇਹੀ ਮੰਗੀ ਸੀ, ਕਾਰਨ ਦੱਸੋ ਨੋਟਿਸ ਭੇਜਿਆ ਸੀ ਪੰਜਾਬ ਅਤੇ ਹਰਿਆਣਾ ਦੀ Highcourt ਨੇ। ਪੰਜਾਬ ਅਤੇ ਹਰਿਆਣਾ ਦੀ Highcourt ਨੂੰ ਪੰਜਾਬ ਸਰਕਾਰ ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਰਕਾਰੀ ਵਕੀਲਾਂ ਵੱਲੋਂ ਜਿਹੜੇ ਨੇ ਕਾਰਨ ਦੱਸੋ ਨੋਟਿਸ ਦਾ ਜਵਾਬ ਦੇ ਦਿੱਤਾ ਹੈ ਕਿ ਇਹਨਾਂ ਮਾਮਲਿਆਂ ਦੇ ਵਿੱਚ ਇਨਵੋਲਵ ਨੇ Bikram Majithia. Bikram Majithia ਦਾ ਦੁਬਾਰਾ ਰਿਮਾਂਡ ਵੀ ਹੋਵੇਗਾ, Bikram Majithia ਦਾ ਦੁਬਾਰਾ ਟ੍ਰਾਇਲ ਵੀ ਚੱਲੇਗਾ, Bikram Majithia ਦੀ ਦੁਬਾਰਾ ਇਨਵੈਸਟੀਗੇਸ਼ਨ ਵੀ ਹੋਵੇਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਤੇਲ ਤੇ ਤੇਲ ਦੀ ਧਾਰ ਵੇਖੋ, ਅਸੀਂ ਦੱਸਾਂਗੇ ਕਿ ਕਿਵੇਂ ਚਿੱਟੇ ਵੇਚੀਦੇ ਨੇ, ਕਿਵੇਂ ਪੰਜਾਬ ਦੇ ਜਵਾਨਾਂ ਦੀ ਨਸਲਕੁਸ਼ੀ ਕਰੀਦੀ। ਇਹਨਾਂ ਦੇ ਚਿੱਟੇ ਦੀ ਬਦੌਲਤ, ਇਹਨਾਂ ਦੇ ਨਸ਼ੇ ਦੀ ਬਦੌਲਤ ਪੰਜਾਬ ਦੇ ਹਜ਼ਾਰਾਂ ਨੌਜਵਾਨ ਪੰਜਾਬ ਨੂੰ ਅਲਵਿਦਾ ਕਹਿ ਕੇ ਇਸ ਦੁਨੀਆ ਤੋਂ ਕੂਚ ਕਰ ਗਏ। ਇੱਕ ਇੱਕ ਜਾਨ ਦਾ ਹਿਸਾਬ ਲਿਆ ਜਾਵੇਗਾ bikram majithia ਦੇ ਕੋਲੋਂ, ਕਿਉਂਕਿ ਇਹ ਤਾਂ ਬੀਬੀ ਜਗੀਰ ਕੌਰ ਹੋਣਾਂ ਨੇ ਵੀ ਮੰਨਿਆ ਹੈ ਕਿ ਸਾਲੇ ਜੀਜੇ ਦੀ ਮਿਲੀ ਭੁਗਤ ਨੇ ਪੰਜਾਬ ਦਾ ਭੱਠਾ ਪਾਇਆ ਹੈ। ਸਾਲੇ ਤੇ ਇਲਜ਼ਾਮ ਨੇ, ਜੀਜੇ ਤੇ ਇਲਜ਼ਾਮ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਵਿੱਚ ਮਣਾਂ ਮੂੰਹੀ, ਕੁਆਂਟਲਾਂ ਮੂੰਹੀ ਚਿੱਟੇ ਦਾ ਵਪਾਰ ਕੀਤਾ ਗਿਆ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਇਹਨਾਂ ਘਰੇ ਦੀਪਮਾਲਾ, ਇਹ ਦੀਵਾਲੀਆਂ ਦੇ ਵਿੱਚ ਪਟਾਕੇ ਚਲਾਉਣਗੇ, ਇਹਨਾਂ ਦੇ ਪਟਾਕੇ ਹੁਣ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪੈਣਗੇ, ਹੁਣ ਇਹਨਾਂ ਨੂੰ ਜੇਲ੍ਹ ਦੀ ਹਵਾ ਖਾਣੀ ਪਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੁੱਲ ਮਿਲਾ ਕੇ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਨੇ bikram majithia ਦੇ। Bikram majithia ਦੀਆਂ ਚੜ੍ਹ ਭੁੰਡੀਆਂ ਉੱਡ ਗਈਆਂ ਨੇ। Bikram majithia ਤੇ ਕਾਰਵਾਈ ਵੱਡੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। 40,000 ਪੰਨਿਆਂ ਦੀ ਰਿਪੋਰਟ ਦੇ ਵਿੱਚ ਜਿੰਨੇ ਵੀ bikram majithia ਦੇ ਸਾਥੀ ਸੀ, ਜਿੰਨੇ ਵੀ bikram majithia ਦੇ ਦੋਸਤ ਸੀ, ਜਿੰਨੇ ਵੀ bikram majithia ਦੇ ਇਹਨਾਂ ਕਾਲੇ ਧੰਦਿਆਂ ਦੇ ਵਿੱਚ ਪਾਰਟਨਰ ਸੀ, ਉਹਨਾਂ ਦੀਆਂ ਕੰਪਨੀਆਂ ਨੂੰ ਵੀ ਪੰਜਾਬ ਸਰਕਾਰ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਬਲੈਕ ਮਨੀ ਨੂੰ ਵਾਈਟ ਮਨੀ ਕਰ ਦਿੱਤਾ ਗਿਆ bikram majithia ਵੱਲੋਂ। Bikram majithia ਦੇ ਸਾਹਮਣੇ ਇਹੋ ਜਿਹਾ ਜਾਲ ਸੁੱਟਿਆ ਗਿਆ ਹੈ ਕਿ ਉਸ ਜਾਲ ਦੇ ਵਿੱਚੋਂ ਨਿਕਲਣਾ ਪੰਜਾਬ bikram majithia ਲਈ ਬੇਹੱਦ ਮੁਸ਼ਕਲ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ bikram majithia ਨੇ ਪੰਜਾਬ ਅਤੇ ਹਰਿਆਣਾ ਦੀ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਸੀ ਜ਼ਮਾਨਤ ਨੂੰ ਲੈ ਕੇ, ਤੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਜਿਹੜਾ ਕਾਰਨ ਦੱਸੋ ਨੋਟਿਸ ਭੇਜਿਆ ਸੀ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਸਰਕਾਰੀ ਵਕੀਲਾਂ ਅਤੇ ਖਾਸ ਕਰਕੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ, ਜਵਾਬਦੇਹੀ ਦੇ ਦਿੱਤੀ ਗਈ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਖੁਲਾਸੇ ਹੋਣਗੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ। ਦੁਬਾਰਾ ਟ੍ਰਾਇਲ, ਦੁਬਾਰਾ ਰਿਮਾਂਡ, ਦੁਬਾਰਾ ਇਨਵੈਸਟੀਗੇਸ਼ਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਹੋਵੇਗੀ। ਹਾਲੇ ਤਾਂ ਟ੍ਰੇਲਰ ਹੀ ਰਿਲੀਜ਼ ਕੀਤਾ ਗਿਆ ਹੈ, ਪਿਕਚਰ ਤਾਂ ਹਾਲੇ ਬਾਕੀ ਹੈ bikram majithia ਨੂੰ ਲੈ ਕੇ। ਧੰਨਵਾਦ।
ਜੀ, ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਸੀਐਮ ਪੰਜਾਬ ਭਗਵੰਤ ਮਾਨ ਨੇ ਕਿਹਾ ਕਿ Bikram Singh Majithia ਵਾਸਤੇ ਹਜੇ ਸਿਰਫ ਟ੍ਰੇਲਰ ਪੇਸ਼ ਕੀਤਾ ਗਿਆ ਹੈ, ਜਿਹੜੀ ਫਿਲਮ ਹੈ ਉਹ ਬਾਕੀ ਹੈ। ਇਹਦਾ ਮਤਲਬ ਹੈ ਕਿ Bikram Singh Majithia ਦੇ ਖਿਲਾਫ ਇਹਦੇ ਤੋਂ ਵੀ ਵੱਡੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। Bikram Singh Majithia ਅਦਾਲਤਾਂ ਦੇ ਵਿੱਚ ਜਾਂਦਾ ਹੈ ਤੇ ਆਪਣੀ ਜ਼ਮਾਨਤ ਮੰਗਦਾ ਹੈ, ਲੇਕਿਨ ਪੰਜਾਬ ਹਰਿਆਣਾ ਦੀ ਹਾਈ ਕੋਰਟ ਨੇ Bikram Singh Majithia ਨੂੰ ਜ਼ਮਾਨਤ ਨਹੀਂ ਦਿੱਤੀ ਤੇ Bikram Singh Majithia ਇਹਦੇ ਤੋਂ ਬਾਅਦ ਸੁਪਰੀਮ ਕੋਰਟ 'ਚ ਜਾਏਗਾ ਤੇ ਆਪਣੇ ਹੱਥ ਪੈਰ ਮਾਰ ਰਿਹਾ। ਤੇ ਡੇਰਾ ਬਿਆਸ ਦੇ ਬਾਬਾ ਗੁਰਿੰਦਰ ਸਿੰਘ ਨੂੰ ਵੀ ਮੁਲਾਕਾਤ ਕੀਤੀ Bikram Singh Majithia ਨਾਲ ਤੇ Bikram Singh Majithia ਨੇ ਉਹਨਾਂ ਦਾ ਮਿੰਨਤ ਤਰਲਾ ਕੀਤਾ ਕਿ ਮੈਨੂੰ ਕਿਸੇ ਵੀ ਤਰ੍ਹਾਂ ਜੇਲ੍ਹੋਂ ਬਾਹਰ ਕੱਢਿਆ ਜਾਏ। ਇਹਦੇ ਨਾਲ ਨਾਲ ਇਹ ਖਬਰਾਂ ਵੀ ਆ ਰਹੀਆਂ ਨੇ, Bikram Singh Majithia BJP ਨੂੰ ਜੁਆਇਨ ਕਰ ਸਕਦਾ ਹੈ, ਨਰਿੰਦਰ ਮੋਦੀ ਦਾ ਸਾਥੀ ਬਣ ਸਕਦਾ ਹੈ, ਤਾਂ ਕਿ ਨਰਿੰਦਰ ਮੋਦੀ ਆਪਣਾ ਪਾਵਰ ਯੂਜ਼ ਕਰੇ, ਆਪਣੇ ਅਸਰੋ ਰਸੂਖ ਯੂਜ਼ ਕਰੇ ਅਦਾਲਤਾਂ ਦੇ ਉੱਤੇ ਤੇ Bikram Singh Majithia ਨੂੰ ਇਸ ਕੇਸ 'ਚੋਂ ਬਾਹਰ ਲਿਆਂਦਾ ਜਾਏ, ਕਿਉਂਕਿ CM Punjab Bhagwant Mann ਤੇ ਵਿਜੀਲੈਂਸ ਡਿਪਾਰਟਮੈਂਟ ਨੇ Bikram Singh Majithia ਦੇ ਜੇਲ੍ਹੋਂ ਆਉਣ ਵਾਲੇ ਸਾਰੇ ਦਰਵਾਜ਼ੇ ਪੱਕੇ ਪੱਕੇ ਬੰਦ ਕਰ ਦਿੱਤੇ ਨੇ। 40,000 ਪੰਨਿਆਂ ਦੀ ਰਿਪੋਰਟ ਹੈ, ਉਹਦੇ ਵਿੱਚ Bikram Singh Majithia ਦਾ ਕੱਚਾ ਚਿੱਠਾ ਲਿਖਿਆ ਹੈ। 540 ਕਰੋੜ ਦੀ ਜਿਹੜੇ ਖਾਤਿਆਂ ਦੇ ਵਿੱਚ ਟ੍ਰਾਂਜੈਕਸ਼ਨਸ ਹੋਈਆਂ ਨੇ, ਉਹਨਾਂ ਦਾ ਰਿਕਾਰਡ ਪੇਸ਼ ਕਰ ਦਿੱਤਾ ਗਿਆ। ਨਾ ਸਿਰਫ Bikram Majithia, ਉਹਦੀ ਵਾਈਫ ਗਨੀਵ ਕੌਰ, ਉਹਦਾ ਜਿਹੜਾ ਸਾਲਾ ਹੈ, ਉਹ ਵੀ ਇਸ ਚੀਜ਼ ਦੇ ਵਿੱਚ ਮੁਲੱਵਸ ਨੇ ਤੇ Bikram Singh Majithia ਪੈਸੇ ਨੂੰ ਘੁਮਾ ਫਿਰਾ ਕੇ ਆਪਣੇ ਰਿਸ਼ਤੇਦਾਰਾਂ ਦੇ ਅਕਾਊਂਟ ਦੇ ਵਿੱਚ ਪਵਾਉਂਦਾ ਸੀ। ਸੁਖਬੀਰ ਬਾਦਲ ਹੋਏ ਜਾਂ ਸੁਖਬੀਰ ਬਾਦਲ ਦੀ ਪਤਨੀ, ਇਹ ਸਾਰਾ ਜਿਹੜਾ ਪਰਿਵਾਰ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਜਿਹੜੇ ਆਗੂ ਨੇ, ਇਹ ਸਾਰੇ ਪੰਜਾਬ ਦੇ ਵਿੱਚ ਚਿੱਟਾ ਵੇਚਣ ਦੇ ਵਿੱਚ ਮੁਲੱਵਸ ਪਾਏ ਗਏ ਨੇ। ਤੇ ਇਹੀ ਵਜ੍ਹਾ ਹੈ Bikram Singh Majithia ਨੂੰ ਪਤਾ ਹੈ ਕਿ ਇਸ ਕੇਸ ਦੇ ਵਿੱਚ ਬਾਹਰ ਆਉਣਾ ਬਹੁਤ ਜ਼ਿਆਦਾ ਮੁਸ਼ਕਲ ਹੈ ਤੇ Bikram Singh Majithia ਏੜੀ ਚੋਟੀ ਦਾ ਜ਼ੋਰ ਲਾ ਰਿਹਾ ਕਿ ਕਿਸੇ ਤਰ੍ਹਾਂ ਮੈਂ ਜੇਲ੍ਹੋਂ ਬਾਹਰ ਆ ਜਾਂ। ਜੇਲ੍ਹੋਂ ਬਾਹਰ ਆ ਕੇ ਉਹ ਗਵਾਹਾਂ ਦੇ ਉੱਤੇ ਆਪਣਾ ਪ੍ਰੈਸ਼ਰ ਪਾਣਗੇ, ਆਪਣੀ ਪਾਵਰ ਯੂਜ਼ ਕਰਨਗੇ ਤੇ ਇਸ ਕੇਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਨਗੇ। ਲੇਕਿਨ CM Punjab ਨੇ ਵੀ ਗੱਲ ਕੀਤੀ ਹੈ ਕਿ ਕਿਸੇ ਸੂਰਤ ਭਗਵੰਤ ਮਾਨ Bikram Majithia ਨੂੰ ਜੇਲ੍ਹੋਂ ਬਾਹਰ ਨਹੀਂ ਆਣ ਦੇਗਾ ਤੇ ਸਾਰੀ ਜ਼ਿੰਦਗੀ Bikram Singh Majithia ਨੂੰ ਜੇਲ੍ਹ ਦੀ ਹਵਾ ਖਾਣੀ ਪੈ ਸਕਦੀ ਹੈ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਨੇ ਆ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।